ਇਮਾਨਦਾਰੀ ਦੀ ਇੱਕ ਵੱਡੀ ਮਿਸਾਲ ਸਾਹਮਣੇ ਆਈ ਹੈ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਇਸ ਕਦਰ ਮੁਨਾਫੇਖੋਰ ਹੋ ਚੁੱਕੇ ਨੇ ਕਿ ਦਸ ਰੁਪਏ ਵੀ ਨਹੀਂ ਛੱਡਦੇ, ਤਾਂ ਫਿਰ ਪੈਸਿਆਂ ਦਾ ਭਰਿਆ ਪਰਸ ਤਾਂ ਗੱਲ ਹੀ ਕੋਈ ਹੋਰ ਹੈ। ਪਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਇੱਕ ਵੱਡੀ ਮਿਸਾਲ ਵੇਖਣ ਨੂੰ ਮਿਲੀ ਹੈ, ਜਿੱਥੇ ਡੇਰਾ ਰੋਡ ਫਤਿਹਗੜ੍ਹ ਸਾਹਿਬ ਵਿਖੇ ਘੁੰਮਣ ਆਏ ਕਰਿਆਨਾ ਸਟੋਰ ਗਾਹਕ ਦਾ ਇੱਕ ਪਰਸ ਜਿਹੜਾ ਹੈ ਉਹ ਦੁਕਾਨ ਤੇ ਰਹਿ ਜਾਂਦਾ। ਦੁਕਾਨਦਾਰ ਜਿਸ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਨਿਸ਼ਾਨੀ ਦੱਸ ਕੇ ਅਸਲ ਮਾਲਕ ਆਪਣਾ ਪਰਸ ਲਿਜਾ ਸਕਦਾ। ਹਾਲਾਂਕਿ ਦੱਸ ਦਈਏ ਕਿ ਜਿੱਥੇ ਇਸ ਦੁਕਾਨਦਾਰ ਨੇ ਉਹ ਪਰਸ ਸਾਂਭ ਕੇ ਰੱਖਿਆ ਹੈ, ਕੋਈ ਹੋਰ ਹੁੰਦਾ ਤਾਂ ਪਰਸ ਚੁੱਪ ਚੁਪੀਤੇ ਅੰਦਰ ਕਰ ਲੈਣਾ ਸੀ ਤੇ ਭਣਕ ਵੀ ਨਹੀਂ ਲੱਗਣ ਦੇਣੀ ਸੀ। ਹਾਲਾਂਕਿ ਕਾਫੀ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਪਰਸ ਲੈਣ ਨਹੀਂ ਆਇਆ ਤੇ ਹੁਣ ਦੁਕਾਨਦਾਰਾਂ ਦੇ ਵੱਲੋਂ ਮੀਡੀਆ ਸਾਹਮਣੇ ਆ ਕੇ ਐਲਾਨ ਕੀਤਾ ਗਿਆ ਤੇ ਜਿਸ ਕਿਸੇ ਦਾ ਪਰਸ ਹੈ, ਨਿਸ਼ਾਨੀ ਦੱਸ ਕੇ ਆਪਣਾ ਪਰਸ ਲੈ ਜਾਓ। ਜੇ ਕਿਸੇ ਨੇ ਇਹ ਨਹੀਂ ਖੜਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਪੈਸੇ ਉਹ ਲੋੜਵੰਦ ਗਰੀਬਾਂ ਨੂੰ ਦੇ ਦੇਣਗੇ।
ਪਰਮਜੀਤ ਸਿੰਘ ਜੀ, ਅਹ, ਤੁਹਾਡਾ ਕਹਿਣਾ ਹੈ ਕਿ ਤੁਹਾਡੇ ਕੋਲ ਕੋਈ ਲੇਡੀਜ਼ ਪਰਸ ਜਿਹੜਾ ਕਿਸੇ ਗਾਹਕ ਦਾ ਰਹਿ ਗਿਆ, ਤੇ ਕੀ ਹੈ ਜੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਘੁੰਮਣ ਕਰਿਆਨਾ ਸਟੋਰ, ਡੇਰਾ ਰੋਡ, ਫਤਿਹਗੜ੍ਹ ਚੂੜੀਆਂ। ਆਪ ਸਭ ਦੇ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾ- ਕਾਫੀ ਰਸ਼ ਸੀਗਾ। ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ, ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ। ਸ਼ਾਮਾਂ ਨੂੰ ਅਸੀਂ ਦੁਕਾਨ ਤੋਂ ਆਉਣ ਲੱਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ। ਸੋ ਹਫ਼ਤਾ ਇੱਕ ਪਹਿਲਾਂ ਦੀ ਗੱਲ ਆ। ਸੋ ਅਸੀਂ ਉਡੀਕ ਕੇ ਦੋ ਚਾਰ ਦਿਨ ਤੇ ਕੋਈ ਨਹੀਂ ਆਇਆ। ਮੁੜ ਕੇ ਅਸੀਂ ਆਪਣੀ ਇੱਕ ਛੋਟੀ ਜਿਹੀ ਵੀਡੀਓ ਪਾਈ। ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ, ਜੋ ਸਾਡੇ ਇਸੇ ਨਗਰ ਦੇ ਹਨ, ਪੱਤਰਕਾਰ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ। ਸੋ ਮੈਂ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ, ਲੇਡੀ ਪਰਸ ਛੱਡ ਗਏ ਹਨ, ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋਲ ਘੁੰਮਣ ਕਰਿਆਨਾ ਸਟੋਰ ਡੇਰਾ ਰੋਡ ਤੋਂ ਲਿਜਾ ਸਕਦਾ ਹੈ।
ਹਾਂਜੀ, ਪ- ਅਹ ਭਾਈ ਪਰਮਜੀਤ ਸਿੰਘ ਜੀ, ਅਗਰ ਤੁਹਾਡੇ ਕੋਲ ਹਫਤੇ, ਦਸ ਦਿਨ, ਵੀਹ ਦਿਨ ਤੱਕ ਕੋਈ, ਕਿੰਨੇ ਕੁ ਦਿਨ ਵੇਟ ਕਰੋਗੇ? ਜੇ ਨਹੀਂ ਆਉਂਦਾ ਤੇ ਫਿਰ ਇਹ- ਇਹ- ਇਸ ਅਹ, ਪੈਸਿਆਂ ਦਾ ਕੀ ਕਰੋਗੇ?
ਅਸੀਂ ਘੱਟ ਤੋਂ ਘੱਟ ਵੀ ਇੱਕ ਮਹੀਨਾ ਉਡੀਕ ਕਰਾਂਗੇ ਹੋਰ। ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜੇ ਆ ਉਹ ਮੋਹਤਬਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋੜਵੰਦ ਨੂੰ ਜਿਹੜੇ ਆ ਪੈਸੇ ਮੁਹੱਈਆ ਕਰ ਦੇਵਾਂਗੇ।
ਤੇ ਆਪਣਾ ਐਡਰੈਸ ਬੋਲ ਦਿਓ।
ਡੇਰਾ ਰੋਡ ਹਵੇਲੀਆਂ, ਘੁੰਮਣ ਕਰਿਆਨਾ ਸਟੋਰ, ਫਤਿਹਗੜ੍ਹ ਚੂੜੀਆਂ। ਫੋਨ ਨੰਬਰ ਤਿੰਨ ਅੱਠ ਛੇ ਜ਼ੀਰੋ ਚਾਰ ਪੰਜਾਹ ਨੌਂ ਇੱਕ ਜ਼ੀਰੋ।